ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਛਿਆਲੀਵਾਂ ਗੁਰਪੁਰਬ ਬੜੀ ਧੂਮ-ਧਾਮ ਨਾਲ ਪੰਜਾਬ ਦੇ ਕੋਨੇ-ਕੋਨੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਤਰ੍ਹਾਂ ਪਿੰਡ ਸਹੂੰਗੜਾ ਦੀਆਂ ਸਮੂਹ ਸੰਗਤਾਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਸਾਹਿਬ ਗੁਰਦੁਆਰਾ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਹੇਠ ਸਜਾਏ ਗਏ ਤੇ ਸਾਰੇ ਨਗਰ ਕੀਰਤਨੀ ਪਰਿਕਰਮਾ ਕੀਤੀ, ਨਗਰ ਦੀ ਪਰਿਕਰਮਾ ਕੀਤੀ। ਥਾਂ ਥਾਂ ਸੰਗਤਾਂ ਵੱਲੋਂ ਸ਼੍ਰੀ ਗੁਰੂ ਗ੍ਰੰਥ ਮਹਾਰਾਜ ਜੀ ਦਾ ਸਤਿਕਾਰ ਕੀਤਾ ਗਿਆ ਤੇ ਸੰਗਤਾਂ ਵੱਲੋਂ ਪਹਿਲੇ ਪੜਾਅ ਤੇ ਫਲ ਅਤੇ ਚਾਹ ਪਕੌੜਿਆਂ ਦਾ ਲੰਗਰ ਵੀ ਛਕਾਏ ਗਏ। ਇਸ ਮੌਕੇ ਢਾਡੀ ਜਥਾ ਪਰਮਜੀਤ ਸਿੰਘ ਪਾਰਸ ਇੰਟਰਨੈਸ਼ਨਲ, ਕੌਮੀ ਪ੍ਰਚਾਰਕ ਢਾਡੀ ਇਨਕਲਾਬ ਸਿੰਘ ਹੀਰ ਸਰੰਗੀ, ਮਾਸਟਰ ਭੋਲਾ ਸਿੰਘ ਮਹਿੰਦੀਪੁਰ, ਮਨਪ੍ਰੀਤ ਸਿੰਘ ਦੇ ਸਾਥੀਆਂ ਵੱਲੋਂ ਸ੍ਰੀ ਗੁਰੂ ਮਹਾਰਾਜ ਜੀ ਦਾ ਇਤਿਹਾਸ ਨਾਲ ਸੰਗਤਾਂ ਨੂੰ ਜੋੜਿਆ ਗਿਆ, ਮਹਿਮਾ ਦੇ ਗੁਣਗਾਨ ਕੀਤੇ ਗਏ। ਹੋਰਨਾਂ ਤੋਂ ਇਲਾਵਾ ਸਿੰਘ ਸਭਾ ਗੁਰਦੁਆਰੇ ਦੇ ਪ੍ਰਧਾਨ ਜਥੇਦਾਰ ਪਿਆਰਾ ਸਿੰਘ ਨੇ ਨਗਰ ਕੀਰਤਨ ਪਹੁੰਚਣ ਤੇ ਸੰਗਤਾਂ ਨੂੰ ਵਧਾਈ ਦਿੱਤੀ। ਸਾਰੇ ਨਗਰ ਨੂੰ ਅਪੀਲ ਕੀਤੀ ਕਿ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ। ਪ੍ਰਧਾਨ ਡਾਕਟਰ ਹਰਭਜਨ ਸਿੰਘ, ਸਾਬਕਾ ਸਰਪੰਚ ਸਰਪੰਚ ਰਾਜ ਬਲਵਿੰਦਰ ਸਿੰਘ, ਜਗਤਾਰ ਸਿੰਘ ਕੈਸ਼ੀਅਰ, ਜਥੇਦਾਰ ਸਤਨਾਮ ਸਿੰਘ, ਜਸਵਿੰਦਰ ਸਿੰਘ, ਸੰਤੋਖ ਸਿੰਘ ਖੇਲਾ, ਪ੍ਰੀਤਮ ਸਿੰਘ ਮਾਸਟਰ, ਸੁਰਿੰਦਰ ਸਿੰਘ ਲੱਖੀਆਂ, ਜਗਤਾਰ ਚੰਦ, ਰੂਪ ਚੰਦ, ਗੁਰਮੇਲ ਚੰਦ, ਸੁੱਚਾ ਰਾਮ, ਰਾਜਵੀਰ ਸਿੰਘ, ਕੁਲਵਿੰਦਰ ਸਿੰਘ, ਪਰਮਜੀਤ ਸਿੰਘ, ਸੋਹਣ ਸਿੰਘ, ਸੁਰਿੰਦਰ ਸਿੰਘ, ਕੁਲਦੀਪ ਸਿੰਘ ਦੀਪਾ, ਅਮਰੀਕ ਚੰਦ, ਚਮਨ ਲਾਲ, ਜੋਗਿੰਦਰ ਸਿੰਘ ਤੇ ਸਮੂਹ ਸੰਗਤਾਂ ਨਗਰ ਕੀਰਤਨ 'ਚ ਸ਼ਾਮਲ ਹੋਈਆਂ। ਆਓ ਦੇਖਦੇ ਹਾਂ ਹਰਮੇਲ ਸੋਂਗੜਾ ਦੀ ਪੂਰੀ ਰਿਪੋਰਟ।
ਨਾਮ ਤੇਰੇ ਆਸ ਤੋਂ, ਨਾਮ ਤੇਰੇ ਨਾਮ ਤੇਰੇ ਕੇਸਰ ਨਾਮ ਤੇਰਾ ਆਸਰਾ, ਨਾਮ ਤੇਰਾ ਵਿਰਸਾ, ਨਾਮ ਤੇਰਾ ਕੇਸਰੇ ਤਾਰੇ, ਨਾਮ ਤੇਰਾ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਤੇ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਤੇ ਝੂਠੇ ਸਗਲ ਪਸਾਰੇ। ਨਾਮ ਤੇਰੇ ਚੰਦਨ ਦਸ ਜਪ ਨਾਮ ਲੈ ਤੁਝੇ ਪੁਕਾਰੇ। ਨਾਮ ਤੇਰਾ ਬਲੋ, ਨਾਮ ਤੇਰੇ ਚੰਦਨ ਦਸ ਜਪ ਨਾਮ ਲੈ ਤੁਝੇ ਪੁਕਾਰੇ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਤੇ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਲੈ ਮਾਹੇ ਪਸਾਰੇ। ਨਾਮ ਤੇਰੇ ਦੀਵਾ, ਨਾਮ ਤੇਰੇ ਬਾਤੀ, ਨਾਮ ਤੇਰੇ ਦਿਲ ਲੈ ਮਾਹੇ ਪਸਾਰੇ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਤੇਰੇ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਓ ਦੁਆਰੋ ਪਵਨ ਸਗਲਾਰੇ। ਨਾਮ ਤੇਰੇ ਦੀ ਭਜਨ ਮੁਰਾਰੇ, ਹਰ ਕੇ ਨਾਮ ਤੇ ਝੂਠੇ ਸਗਲ ਪਸਾਰੇ। ਓ ਬਰਤਨ ਹੈ ਸਗਲ ਸੰਸਾਰੇ, ਪਾਸੇ ਪਾਤੇ ਸੱਚੇ ਨਾਮ ਤੇਰੀ ਆਰਤੀ, ਸਤਨਾਮ ਹੈ ਹਰ ਕੋਟ ਤੁਹਾਰੇ। ਕਹੇ ਰਵਿਦਾਸ ਨਾਮ ਤੇਰੀ ਆਰਤੀ, ਸਤਨਾਮ ਹੈ ਕੋਟ ਤੁਹਾਰੇ। ਨਾਮ ਤੇਰੋ ਆਰਤੀ ਭਜਨ ਮੁਰਾਰੇ, ਹਰ ਕੇ ਨਾਮ ਤੇ ਝੂਠੇ ਸਗਲ ਪਸਾਰੇ।
ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਤੈਂ ਤੁਰ ਜਾਣਾ ਨੀ ਜਿੰਦੜੀਏ, ਜਿਉਂ ਨਹਿਰਾਂ ਦਾ ਪਾਣੀ। ਤੈਂ ਤੁਰ ਜਾਣਾ ਨੀ ਜਿੰਦੜੀਏ, ਜਿਉਂ ਨਹਿਰਾਂ ਦਾ ਪਾਣੀ। ਤੈਂ ਤੁਰ ਜਾਣਾ ਨੀ ਜਿੰਦੜੀਏ, ਜਿਉਂ ਨਹਿਰਾਂ ਦਾ ਪਾਣੀ। ਤੈਂ ਤੁਰ ਜਾਣਾ ਨੀ ਜਿੰਦੜੀਏ, ਜਿਉਂ ਨਹਿਰਾਂ ਦਾ ਪਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ ਸਤਿਗੁਰ ਦੇ ਰਹੀ ਪੁਰਾਣੀ। ਜੇ ਭਵ ਜਲ ਲੰਘਣਾ ਨੀ ਜਿੰਦੜੀਏ, ਪੜ ਸਤਿਗੁਰ ਦੀ ਬਾਣੀ। ਜੇ ਭਵ ਜਲ ਲੰਘਣੀ।
ਇਸ ਖੂਹੇ ਵਿੱਚ ਡੱਡੀਆਂ ਮੱਛੀਆਂ, ਇਸ ਖੂਹੇ ਵਿੱਚ ਡੱਡੀਆਂ ਮੱਛੀਆਂ।
ਉਹ ਰਾਮ ਰਹੀਮ ਕਰੀਮ ਸੱਚੀ ਬਚਾਏ ਲੈ ਆਪਣੇ ਮੋਢੇ ਛਲਵਾ ਦਿੱਤੇ ਐ, ਪਰ ਨਾਲ ਬਾਣੇ ਦੇ ਢਾਈ ਸੀ ਤੂੰ ਮੇਰੀ ਆਣ ਕੇ ਸੰਗਤ ਲਾਜ ਰੱਖਿਓ, ਕੀਤੀ ਜੋਗੇ ਦੀ ਜਿਵੇਂ ਰਖਵਾਲੀ ਸੀ ਤੂੰ। ਪਾਤਸ਼ਾਹ ਦੇ ਪਾਤਸ਼ਾਹ।
ਲੈ ਗਿਆ।
ਓ ਪੁੱਤਰਾ ਵਾਲੇ ਪੁੱਤਰਾ ਦੁੱਖ ਡਾਡਾ, ਓ ਪੁੱਤਰ ਪਰਿਆ ਆ ਸਤਕਾਰ ਮੇਰਾ ਛੋਟਾ ਵੀਰ ਪਰਮੇਸ਼ ਸਿੰਘ ਟੈਂਟ ਸਰਵਿਸ ਮਟੇਰ ਵਾਲੀ ਫਤਾਪੁਰ। ਪਿਆਰਿਆ, ਦੁਨੀਆ ਦੇ ਖਰਚੇ ਬੜੇ ਹੁੰਦੇ ਨੇ, ਦੋ ਚੀਜ਼ਾਂ ਨੇ ਸੰਸਾਰ ਦੇ ਅੰਦਰ।
ਦੇ ਵਿੱਚ ਦੇਵਤੇ ਫੁੱਲ ਵਰਸਾਉਂਦੇ ਨੇ, ਬੈਠੇ ਅਰਸ਼ਾਂ ਦੇ ਵਿੱਚ ਦੇਵਤੇ ਫੁੱਲ ਵਰਸਾਉਂਦੇ ਨੇ। ਉਹ ਪਰੀਆਂ ਗੀਤ ਗਾਉਣ ਲਈ ਆਈਆਂ ਮਾਰਿਓ ਤਾੜੀ, ਉਹ ਪਰੀਆਂ ਗੀਤ ਗਾਉਣ ਲਈ ਆਈਆਂ ਮਾਰਿਓ ਤਾੜੀ। ਜਗ ਵਿੱਚ ਚਾਨਣ ਹੋਇਆ, ਤੇਰਾ ਕੂੜ ਤੇਰਾ ਜਗ ਵਿੱਚ ਚਾਨਣ ਹੋਇਆ। ਕੋਈ ਨਾ ਖੁਸ਼ੀਆਂ ਦੇ ਵਿੱਚ ਗਾਉਂਦੀਆਂ ਰਾਗ ਮਲਾਰੀ, ਉਹ ਕੋਈ ਨਾ ਖੁਸ਼ੀਆਂ ਦੇ ਵਿੱਚ ਗਾਉਂਦੀਆਂ ਰਾਗ ਮਲਾਰੀ। ਨੇ ਮਾਤਾ ਕਲਸਾ ਦੇ ਅੱਜ ਖੇੜੋ ਰੌਣਕਾਂ ਹੋਈਆਂ ਨੇ, ਲੋਕੀ ਦੇਣ ਵਧਾਈਆਂ ਖੁਸ਼ੀ ਮਨਾਉਂਦੇ ਤਾਰੀ, ਉਹ ਲੋਕੀ ਦੇਣ ਵਧਾਈਆਂ ਖੁਸ਼ੀ ਮਨਾਉਂਦੇ ਤਾਰੀ।
ਲਾਲ ਦਸ਼ਮੇਸ਼ ਦਾ ਹੋ ਤਾਰ ਹੋ ਖੇਡ ਲੈ ਮੋਰਚਾ ਮਾਰ ਲੈ ਤੇ ਪਤ ਜਾਵਣਾ ਉਹ ਤਗੜਾ ਕੱਟ ਜਾ ਦਸ਼ਮੇਸ਼ ਦਾ। ਚੜਿਆ ਲਾਲ ਦਸ਼ਮੇਸ਼ ਦਾ ਕਲਗੀ ਬੋਲੇ ਦੀ ਆਗਿਆ ਪਾ ਲੋਕਾਂ ਦੇ ਬਿਆਉਂਦੇ ਹਰੀਆਂ ਆਉਂਦੇ ਹਰੀਆਂ, ਓਏ ਬੁੰਬਾ ਮਰਨ ਦਾ ਮੁਖ ਤੇ ਲਾਲੀ ਢਲਕਦੀ। ਤੇ ਵਿੱਚ ਆਪਣਾ ਨੂੰ ਵੱਡੀ ਦਿੱਤਾ ਜੈਕਾਰਾ ਸਿੰਘ ਨੇ, ਸਿੰਘ ਨੇ ਕਾਰਨ ਵਿੱਚ ਪਰਥੂ ਖਿੱਚ ਖਿੱਚ ਛੱਡਦਾ ਪਾਣੀਆਂ। ਨਿੱਕਾਂ ਦੇ ਤਸਵੀਰਾਂ ਆਪਣੇ ਚਾ ਮਾਰੇ ਕਾਰਜੇ। ਉਹਦੀ ਆਤਿਸ਼ ਭਰ ਕੇ ਸਿੰਘ ਨੇ, ਉਹਦੀ ਆਤਿਸ਼ ਭਰ ਕੇ ਸਿੰਘ ਨੇ, ਦੀ ਅੱਗ ਦਲਾਂ ਨੂੰ ਉਹ ਕੱਟ ਬਦਲਾਉਂਦਾ ਨੀਆਂ, ਵੱਡ ਲਾਉਂਦਾ ਨੀਆਂ ਵੇ ਤੇ ਸੁਖਰ ਬਚਾ। ਹਾਕਾਰ ਮੱਚ ਗਈ ਰਾਜ ਦੇ, ਹਾਕਾਰ ਮੱਚ ਗਈ ਵਿੱਚ ਜੰਗ ਦੇ, ਜਿਹਦੇ ਲੋਕ ਉੱਥੇ ਲੋਕ ਪਿਆ ਬੈਰੀਆਂ ਹੋ ਗਏ ਹਜ਼ਾਰਾਂ ਬੈਰੀਆਂ ਤੇਰਾ ਨੇ ਫੇਰਿਆ ਪਾ। ਰਾਮ ਵੇ ਰੱਬਾ, ਰਾਮ ਵੇ ਰੱਬਾ ਦਾ ਫੇਰ ਦੀਆਂ ਉਹ ਮਤਾ ਤੇਰੀਆਂ ਲੱਗੀਆਂ ਅਜੀਬ ਸਿਆ ਤੇਰੀਆਂ ਹਾਂ ਦੀਆਂ ਮੈਂ ਤੁਰੀਆਂ ਜਾ।